ਪਹਿਲਾਂ ਵੀ ਆਪਾਂ ਗੱਲ ਕੀਤੀ, ਇਸ ਕਰਕੇ ਸਾਡੇ ਸਮਾਜ ਤੇ ਚੁੱਕੀਆਂ ਜਾਂਦੀਆਂ ਕਿ ਵੀ ਉਹ ਚੁੰਡੀ ਵੱਢ ਕੇ ਦੇਖਦੇ ਆ ਕਿ ਇਹ ਜਾਗਦੇ ਆ ਨਾ। ਇੱਕ ਖੁਸ਼ੀ ਦੀ ਗੱਲ ਇੱਥੇ ਹੋਰ ਹੁੰਦੀ ਆ ਕਿ ਜਦੋਂ ਵੀ ਇੱਦਾਂ ਦਾ ਕੋਈ ਇਨਸੀਡੈਂਟ ਹੁੰਦਾ ਆ ਕਿ ਸ਼੍ਰੀ ਗੁਰੂ ਰਵਿਦਾਸ ਧਾਮ ਵੱਲੋਂ, ਤੇ ਸਾਡੇ ਜਿਹੜੇ ਜਿੰਨੇ ਸਾਥੀ ਆ ਕਿ ਯਾਨੀ ਕਿ ਇਹ ਮੈਸੇਜ ਪਾ ਦਿੰਦੇ ਆ, ਬੜੀ ਖੁਸ਼ੀ ਦੀ ਗੱਲ ਹੁੰਦੀ ਆ ਜਿਹੜੇ ਸਾਰੇ ਲੋਕ ਆਪਣੇ ਇਕੱਠੇ ਹੋ ਜਾਂਦੇ ਆ, ਬਹੁਤ ਖੁਸ਼ੀ ਦੀ ਗੱਲ ਆ ਜੀ। ਤੇ ਇੱਕ ਗੱਲ ਇਹ ਹੈਗੀ ਆ ਕਿ ਸਮੁੰਦਰ ਦੇ ਵਿੱਚੋਂ ਅਗਰ ਬਾਲਟੀ ਕੱਢ ਲਿੱਤੀ ਜਾਵੇ ਨਾ, ਤੇ ਸਮੁੰਦਰ ਨੂੰ ਕੋਈ ਫਰਕ ਨਹੀਂ ਪੈਂਦਾ। ਇਸੇ ਕਰਕੇ ਅਗਰ ਪੂਰੀ ਦੁਨੀਆ ਦੇ ਵਿੱਚ ਇੱਕ ਅੱਧਾ ਗੰਦਾ ਆਂਡਾ ਜੇ ਬਾਬਾ ਸਾਹਿਬ ਡਾਕਟਰ BR Ambedkar, ਮੈਂ ਸਾਰੇ ਸਿੱਖ ਸਮਾਜ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਇੱਕ ਇਹਦਾ ਇੱਦਾਂ ਦੀ ਮੀਟਿੰਗ ਕਰੋ ਕਿ ਇਹਦੇ ਨਾਮ ਦੇ ਅੱਗੇ ਗੁਰ ਕੱਢ ਕੇ ਗੰਦਾ ਆਂਡਾ ਲਾ ਦਿਓ।
ਸਹੀ ਗੱਲ ਆ ਬਾਬਾ।
ਕਿਉਂਕਿ ਗੁਰੂਆਂ, ਜਦੋਂ ਆਪਾਂ ਗੁਰ ਕਹਿੰਦੇ ਆ ਤੇ ਵਿੱਚ ਗੁਰੂਆਂ ਦਾ ਜਿਹੜਾ ਨਾਮ ਆਟੋਮੈਟਿਕਲੀ ਜਿਹੜਾ ਮੂਹਰੇ ਆ ਜਾਂਦਾ ਹੈ। ਬੜੀ ਸ਼ਰਮਨਾਕ ਜਿਹੜੀ ਆ ਇਹ ਗੱਲ ਆ। ਤੇ ਲਾਸਟ ਗੱਲ ਹੈ, ਕਿਉਂਕਿ ਸਮਾਂ ਬਹੁਤ ਘੱਟ ਆ, ਦੂਜੀ ਗੱਲ ਇਹ ਹੈਗੀ ਆ ਕਿ ਦੇਖੋ, ਉਹਨੇ ਇੱਕ ਮੈਸੇਜ ਇਹ ਦਿੱਤਾ ਕਿ 14 ਅਪ੍ਰੈਲ ਆ ਰਹੀ ਹੈ, 14 ਅਪ੍ਰੈਲ ਨੂੰ ਤੁਸੀਂ ਬਾਬਾ ਸਾਹਿਬ ਦੇ ਜਿਹੜੇ ਕਿ ਬੁੱਤ ਹਟਾ ਦਿਓ। ਮੈਂ ਕਹਿੰਦਾ ਬੁੱਤ ਹਟਾਉਣ ਦੀ ਦੂਰ ਦੀ ਗੱਲ ਆ ਕਿ ਪੂਰੇ ਪੰਜਾਬ ਦੇ ਵਿੱਚ ਸਿਰਫ ਇੱਕ ਬੰਦਾ ਇਹੀ ਕਹਿ ਦੇਵੇ ਕਿ ਅਸੀਂ ਬਾਬਾ ਸਾਹਿਬ ਦਾ ਬੁੱਤ ਹਟਾਉਣਾ ਆ, ਅਗਲੇ ਦਿਨ ਉਹ ਜਿੰਦਾ ਨਹੀਂ ਮਿਲਣਾ।
ਸਹੀ ਗੱਲ ਆ।
ਇੱਕ ਸਿਰਫ ਪੂਰੇ ਇਕੱਠੇ ਹੋ ਕੇ ਇੱਕ ਜਣਾ ਕਹਿ ਦੇਵੇ, ਪੂਰੇ ਪੰਜਾਬ ਦੀ ਗੱਲ ਮੈਂ ਕਰਦਾ ਕਿ ਕਿਸੇ ਦੀ ਜੁਰਅਤ ਨਹੀਂ ਹੈਗੀ ਕਿ ਕਹਿ ਕੇ ਮੈਂ ਖੜਾ ਹਾਂ ਜੀ, ਮੈਂ ਬਾਬਾ ਸਾਹਿਬ ਦਾ ਬੁੱਤ ਹਟਾਉਣਾ ਆ। ਇਹ ਅੰਡਰਗਰਾਉਂਡ ਆ, ਲੁਕਿਆ ਆ, ਇਸ ਕਰਕੇ ਵੱਡੀਆਂ ਬੜ੍ਹਕਾਂ ਮਾਰਦਾ ਆ। ਜ਼ਿਆਦੀਆਂ ਆਪਾਂ ਗੱਲਾਂ ਨਹੀਂ ਕਰਨੀਆਂ। 14 ਅਪ੍ਰੈਲ ਆ ਰਹੀ ਆ, ਪਹਿਲੇ ਤੋਂ ਵੀ ਜ਼ਿਆਦਾ। ਸਰ ਜੀ, ਦੇਖੋ, ਜਿਹੜੇ ਆਪਣੇ ਜਿੰਨੇ ਬਜ਼ੁਰਗ ਬੰਦੇ ਹੈਗੇ ਆ, ਜਿੱਦਾਂ ਤੁਸੀਂ ਟਰਾਲੀ ਵਿੱਚ ਜਾਂਦੇ ਆ, ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਦੇ ਵਿੱਚ ਤਿੰਨ ਚਾਰ ਟਰਾਲੀਆਂ ਇਦਾਂ ਦੀਆਂ ਬਣਾ ਲਓ ਕਿ ਹੁਣ ਆਪਾਂ ਵਾਪਸ ਨਹੀਂ ਆਉਣਾ। ਕੋਈ ਆਪਣੇ ਸਾਥੀ ਗੁਰੂ ਰਵਿਦਾਸ ਚੌਂਕ ਤੋਂ ਮੁੜ ਜਾਂਦੇ ਆ, ਕੋਈ ਸਾਥੀ ਬਾਬਾ ਸਾਹਿਬ ਤੋਂ ਮੁੜ ਜਾਂਦੇ ਆ, ਕਿ ਇਸ ਵਾਰ ਬੜੀ ਸ਼ਰਧਾ ਪੂਰਵਕ ਮਨਾਉਣਾ ਆ। ਤੇ ਮੈਂ ਜਿੰਨਾ ਜਿੰਨਾ ਇਹਨਾਂ ਨੂੰ ਮੈਂ ਉਂਗਲ ਲਾਉਣਾ ਹੈ, ਓਨਾ ਓਨਾ ਜਾਗਰੂਕ ਹੋਣ ਡਏ ਆ, ਬਾਬਾ ਸਾਹਿਬ ਨਾਲ ਹੋਰ ਜ਼ਿਆਦਾ ਪਿਆਰ ਕਰਨ ਲੱਗ ਪਏ ਆ। ਬਸ ਇੰਨੀ ਕੁ ਬੇਨਤੀ। ਜੈ ਭੀਮ।
ਬਾਬਾ ਸਾਹਿਬ ਤੁਹਾਡੀ ਸੋਚ ਤੇ।